ਹਾਂ ਜੀ, 65 CRD ਦਾ ਤੁਹਾਨੂੰ ਜਾਣਕਾਰੀ ਦਿੰਦੇ ਆ। ਬਹੁਤ ਵਧੀਆ ਟਰੈਕਟਰ ਹੈ ਵੀ। CRD ਚ ਸਭ ਤੋਂ ਕਾਮਯਾਬ ਟਰੈਕਟਰ ਹੀ ਮਹਿੰਦਰਾ ਵਾਲਾ ਦਾ ਆ। CRD ਬਹੁਤ ਖੁੱਲ੍ਹਾ ਡੁੱਲ੍ਹਾ ਟਰੈਕਟਰ ਹੈ। ਹਰੇਕ ਚੀਜ਼ ਕੰਪਨੀ ਨੇ ਬੜੇ ਧਿਆਨ ਨਾਲ, 6 ਸਾਲ ਦੀ ਇਹਨਾਂ ਦੀ ਵਾਰੰਟੀ ਆ। ਡੀਜੀ ਸੈਂਸ, ਖੁੱਲ੍ਹੇ ਡੁੱਲ੍ਹੇ, ਹੱਡਾਂ ਪੈਰਾਂ ਦੇ ਮੋਟੇ ਆ ਟਰੈਕਟਰ। ਬਹੁਤ ਹੈਵੀ ਕੰਮ ਕੀਤਾ ਵੇਟ ਨਾਲ, ਹੁੱਡ ਨਾਲ। ਲਿੰਕਾਂ ਬਹੁਤ ਮੋਟੀਆਂ ਮੋਟੀਆਂ, ਇਧਰ ਦੇਖੋ, ਇੰਨੀਆਂ ਹੈਵੀ ਲਿੰਕਾਂ। ਆ ਜੀ ਵਰਕਸ਼ਾਪ ਆ ਮਹਿੰਦਰਾ ਗਿੱਲ ਆਟੋਮੋਬਾਈਲ ਸੁਲਤਾਨਪੁਰ ਲੋਧੀ ਦੀ। ਬਹੁਤ ਵੱਡੀ ਵਰਕਸ਼ਾਪ ਆ, ਬਹੁਤ ਵਧੀਆ ਮਿਸਤਰੀ ਆ ਸਾਰੇ। ਤੇ ਰੂਟਾਵੇਟਰ ਵੀ ਇਹਨਾਂ ਕੋਲ ਹੈਗੇ ਆ। ਸਰਵਿਸਾਂ ਸੁਰਵਿਸਾਂ ਨੂੰ ਟਰੈਕਟਰ ਆਏ ਆ, ਤੇਲ ਤੂਲ ਜਿਹੜੇ ਨਵੇਂ ਟਰੈਕਟਰ ਆ, ਸਰਵਿਸਾਂ ਹੁੰਦੀਆਂ ਆ। ਰੂਟਾਵੇਟਰ ਵੀ ਇਹਨਾਂ ਕੋਲ ਮਹਿੰਦਰਾ ਦੇ ਹੀ ਆ, ਹਰੇਕ ਚੀਜ਼ ਆ। ਸਰਵਿਸਾਂ ਨੂੰ ਟਰੈਕਟਰ ਆਏ ਸਾਰੇ, ਸਰਵਿਸਾਂ ਹੁੰਦੀਆਂ ਸਰਵਿਸਾਂ ਦੀ। ਆਹ ਹੈਗੀ ਮਹਿੰਦਰਾ ਵਾਲਿਆਂ ਦੀ ਮੱਕੀ ਵਾਲੀ ਮਸ਼ੀਨ। ਇੱਧਰ ਪੁਰਾਣੇ ਜਿਹੜੇ ਕਟਾਉਂਦੇ ਲੋਕ ਵਿੱਚ ਟਰੈਕਟਰ ਉਹ ਆ। ਇਹ ਆ ਗੈਰਜ ਇਹਨਾਂ ਦੀ। ਵਧੀਆ ਸਟਾਫ ਆ ਸਾਰਾ ਇਹਨਾਂ ਦਾ। ਮਹਿੰਦਰਾ ਬਹੁਤ ਮੋਟੀਆਂ 65 CRD ਲਿੰਕਾਂ ਬਹੁਤ ਮੋਟੀਆਂ, ਬਹੁਤ ਹੈਵੀ ਲੋਹਾ, ਹਰੇਕ ਕੰਮ ਮਜ਼ਬੂਤੀ ਨਾਲ ਮਹਿੰਦਰਾ ਕੰਪਨੀ ਕਰਦੀ ਉੱਦਾਂ ਵੈਸੇ। ਇਹ ਗੱਲੋਂ ਇਹਨਾਂ ਦਾ ਨੰਬਰ ਆ। CRD ਆ ਇਹ ਹੈ, ਬ੍ਰਾਂਡ ਹੈ ਇੱਕ।
ਮਹਿੰਦਰਾ ਹੁੱਡ ਵੀ ਨਾਲ, ਬੰਪਰ ਵੀ ਨਾਲ, ਆਹ ਜਿਹੜਾ ਸ਼ੋ ਵਾਲਾ ਸੇਫਟੀ ਲਈ ਆ, ਵੇਟ ਹੋ ਗਏ। 65 CRD, CRD ਚ ਮਹਿੰਦਰਾ ਕੰਪਨੀ ਦੇ ਟਰੈਕਟਰ ਉਹ ਤਾਂ ਬਹੁਤ ਕਾਮਯਾਬ ਆ। ਗਿੱਲ ਆਟੋਮੋਬਾਈਲ ਸੁਲਤਾਨਪੁਰ ਲੋਧੀ, ਬਹੁਤ ਬੰਦੇ ਵਧੀਆ ਵਾ, ਠੰਡੇ ਸੁਭਾਅ ਦੇ ਆ, ਬਹੁਤ ਹੀ ਜਾਇਜ਼ ਰੇਟਾਂ 'ਤੇ ਟਰੈਕਟਰ ਦਿੰਦੇ ਆ। ਬੜਾ ਟਰੈਕਟਰ ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਨੇ ਅੱਜ ਤੱਕ ਬਹੁਤ ਟਰੈਕਟਰ ਸੇਲ ਕੀਤੇ, ਇੱਕ ਨਾਮ ਬਣਾਇਆ ਆਪਦਾ ਇੱਧਰ। ਮਹਿੰਦਰਾ 605 ਜਿਹੜੇ ਨਵੇਂ ਮਾਡਲਾਂ ਚ ਆਏ ਆ, 4x4, ਇਹ CRD ਤੋਂ ਬਿਨਾਂ। ਲਓ ਜੀ, ਗਿੱਲ ਆਟੋਮੋਬਾਈਲ ਸੁਲਤਾਨਪੁਰ ਲੋਧੀ ਸ਼ੋਰੂਮ ਆ ਖੜੋਤਾ ਆਪਣਾ 605 4x4 ਜਿਹੜੇ ਨਵੇਂ ਆਏ ਆ। ਇਹ ਵੀ ਚੰਗੇ ਆ ਟਰੈਕਟਰ ਤੇ, ਬਹੁਤ ਵਧੀਆ ਬੰਦੇ ਆ ਗਿੱਲ ਸਾਹਿਬ ਹੋਣੀ। ਗਿੱਲ ਆਟੋਮੋਬਾਈਲ ਬਹੁਤ ਹੀ ਜਾਇਜ਼ ਰੇਟਾਂ ਤੇ ਟਰੈਕਟਰ ਦਿੰਦੇ ਆ, ਬਹੁਤ ਚੰਗੇ ਸੁਭਾਅ ਇਹਨਾਂ ਦੇ। ਤੇ 75 ਨਹੀਂ 65, 75 ਦਾ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ। ਮਹਿੰਦਰਾ, ਮਹਿੰਦਰਾ ਇੱਕ ਬ੍ਰਾਂਡ ਆ। ਲਓ ਜੀ, ਗਿੱਲ ਆਟੋਮੋਬਾਈਲ ਸੁਲਤਾਨਪੁਰ ਲੋਧੀ, ਇਹ ਆਪਾਂ ਸਪੇਅਰ ਪਾਰਟ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਣੇ ਆ। A ਤੋਂ ਲੈ ਕੇ Z ਤੱਕ ਜਿੰਨੇ ਵੀ ਮਾਡਲ ਆ ਟਰੈਕਟਰਾਂ ਦੇ, 75 HP ਤੱਕ CRD, ਹਰੇਕ ਤਰ੍ਹਾਂ ਦਾ ਸਪੇਅਰ ਪਾਰਟ ਇੱਥੇ ਇਹਨਾਂ ਕੋਲ ਮਿਲੂਗਾ। ਕਿਸੇ ਵੀ ਚੀਜ਼ ਦੀ ਲੋੜ ਹੋਵੇ। ਬਹੁਤ ਤਕੜਾ ਮਹਿੰਦਰਾ ਦਾ ਸਮਾਨ ਸਾਰਾ ਪਿਆ ਇੱਥੇ, ਤੇ ਸਾਰੇ ਮੋਟਰਾਂ ਦਾ, ਸਾਰੇ ਮਾਡਲਾਂ ਦਾ, ਨਿੱਕੀ ਤੋਂ ਲੈ ਕੇ ਵੱਡੀ ਚੀਜ਼ ਤੱਕ ਇੱਥੇ ਗਿੱਲ ਆਟੋਮੋਬਾਈਲ ਸੁਲਤਾਨਪੁਰ ਲੋਧੀ ਦੀ ਸਪੇਅਰ ਪਾਰਟ ਵਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ। ਬਹੁਤ ਵਧੀਆ ਬੰਦੇ, ਸ਼ੋਰੂਮ ਦੇ ਵੀ ਕਰਾਉਣੇ ਤੁਹਾਨੂੰ ਦਰਸ਼ਨ ਤੇ ਵਰਕਸ਼ਾਪ ਦੇ ਵੀ।
ਤਲਵੰਡੀ ਜੋਗੀਆਂ ਵਾਲੇ ਦੇ। ਆਹੋ। ਉਦੋਂ ਵੀ ਤੁਸੀਂ ਗਿਆ ਸੀ ਨਾ?
ਮੈਂ ਉਹ ਦੱਸ ਦਿੱਤਾ ਭਾਈ ਨੂੰ, ਹੁਣ ਉਹ ਕਹਿੰਦਾ।
ਹੁਣ ਆਪਾਂ ਲਾਵਾਂਗੇ ਸੁੱਚ ਸਟਾਰਟਰ, ਵੀਰ ਆਪਣਾ ਲਾਉਣ ਡਿਆ ਨਾਲ। ਜਿਹੜੀ ਨਵੀਂ ਪੈਲੀ ਆਪਣੀ ਤਿਆਰ ਕਰਨ ਡਿਆ, ਉਹਦੇ ਵਿੱਚ ਸੁੱਚ ਸਟਾਰਟਰ ਲੱਗਣ ਵਾਲੇ।
6 ਇੰਚੀ ਲੰਮੇ ਨਟ ਨਾ ਫੁੱਲ ਟੀਵੀ ਦੇ ਲਿਆ। 15 ਨੰਬਰ ਦੇ। ਭੈਣ ਵਧੀਆ ਬਾਲੇ ਲਿਆ ਤੇ ਐਂ ਐਂ ਮਾਰ ਕੇ ਟੋਆ।
ਆਹੋ।
ਬਾਂਸ ਬੂਸ ਗੱਡ ਕੇ ਬਣਾ ਕਰਾਂ, ਫੱਟੀਆਂ ਵਾਲਾ ਕੰਮ ਜੁਗਾੜ ਨਾਲੋਂ ਬਾਲੇ ਵਧੀਆ।
ਉਹ ਤਾਂ ਵਧੀਆ ਹੁੰਦੇ।
ਤੇ ਜੇ ਨਹੀਂ ਤੇ ਫਿਰ ਤੈਨੂੰ ਮੈਂ ਜੇ ਸਭ ਤੋਂ ਵਧੀਆ ਕੰਮ ਕਰਨਾ ਈ ਤੇ 1.5 ਸੂਤ ਦਾ ਐਂਗਲ ਲਿਆ। ਉਹ ਉੱਤੇ ਫੱਟੀਆਂ ਕਰਦੇ ਆਪਾਂ।
ਇੰਨਾ ਕਿੰਨੇ ਟਾਈਮ ਲਾਉਣਾ ਈ ਚਾਚਾ? ਆਹ ਪਤਾ ਨਹੀਂ ਕਿੱਦਾਂ ਲਵਾ ਲੈਣ ਲੱਗੇ ਆ।
ਕਿਉਂ?
ਟਾਈਮ ਹੀ ਨਹੀਂ ਹੁੰਦਾ, ਆਖੀ ਦਾ ਚੱਲ ਯਾਰ ਇਦਾਂ।
ਸਾਡੇ ਨਾ ਘੱਟ ਤੋਂ ਘੱਟ 7-8 ਸਾਲ ਹੋ ਗਏ ਲੱਗੇ ਨੂੰ।
ਉਸ ਤਰ੍ਹਾਂ ਦੇ ਇੱਕ ਕੰਮ ਕੀਤਾ ਹੋਵੇ ਤੇ ਫਿਰ ਤੇ।